ਤੁਸੀਂ ਕਿਉਂ ਅੱਖਾਂ ਭਰ ਰਹੇ ਹੋ? ਮਨ ਕਿਉਂ ਹੌਲਾ ਕਰੀ ਜਾ ਰਹੇ ਹੋ ਤੁਸੀਂ? ਬਈ ਤੁਸੀਂ ਵੀ ਅੱਖਾਂ ਭਰਨ ਲੱਗ ਗਏ।
ਬਸ ਪੁੱਤ ਕੀ ਕਰੀਏ, ਕਿਹੜੇ ਤੜਫੀ ਜਾਂਦੇ।
ਰੋਵੋ ਨਾ, ਕੋਈ ਨਾ, ਐਡਾ ਸਰਕਾਰਾਂ ਨਹੀਂ ਕੰਮ ਆਉਂਦੀਆਂ, ਮਾਲਕ ਸਭ ਦੇਖਦਾ ਹੁੰਦਾ, ਰੋਵੋ ਨਾ ਤੁਸੀਂ।
ਪੁੱਤ ਉਹੀ ਸਹਾਰੇ ਹੁੰਦੇ ਨੇ, ਉਹੀ ਰੱਬ ਨੇ ਖੋਹ ਲਏ। ਮੈਂ ਦਿਹਾੜੀ ਫਿਰਦੀ ਹਾਂ ਧੱਕੇ ਖਾਂਦੀ, ਦਿਹਾੜੀ ਵੀ ਅਗਲਾ ਬਰਾਬਰ ਕੰਮ ਭਾਲਦਾ, ਕੰਮ ਨਹੀਂ ਹੁੰਦਾ ਪੁੱਤ, ਜਿਨ੍ਹਾਂ ਦੇ ਮੂਹਰੋਂ ਪੁੱਤ ਚਲੇ ਜਾਂਦੇ ਨੇ।
ਬਿਲਕੁਲ। ਤੁਸੀਂ ਨਾ ਮਨ ਹੌਲਾ ਨਾ ਕਰੋ।
ਅਗਲਾ ਕਿਹੜਾ ਬੈਠਣ ਦਿੰਦਾ, ਅਗਲਾ ਤਾਂ ਕਹਿੰਦਾ ਜਦ ਤੈਨੂੰ ਪੈਸੇ ਦੇਣੇ ਨੇ ਬਰਾਬਰ ਕੰਮ ਕਰ, ਕਿ ਨਹੀਂ? ਹੁਣ ਉਹੀ 200-300 ਰੁਪਈਏ ਪਿੱਛੇ ਮੈਂ ਸਾਰੀ ਦਿਹਾੜੀ ਉੱਥੇ ਮਰ ਕੇ ਆਉਂਦੀ ਹਾਂ।
ਉਹੀ 200-300 ਰੁਪਏ ਜਿਹੜਾ ਕਮਾਉਂਦੇ ਫਿਰ ਦਵਾਈ ਤੇ ਲੱਗ ਜਾਂਦਾ ਹੁੰਦਾ।
ਹਾਂ, ਉਹੀ ਤਾਂ ਪੁੱਤ, ਤਾਂ ਹੀ ਤਾਂ ਰੋਂਦੇ ਆ ਹੁਣ, ਰੋਈਂਦੇ ਕਾਹਨੂੰ? ਜੇ ਕੋਲੇ ਹੋਣ ਧੱਕੇ ਕਾਹਨੂੰ ਖਾਂਦੀ ਫਿਰਾਂ, ਇਹਨੂੰ ਸਾਂਭ ਲਵਾਂ ਘਰੇ ਬਹਿ ਕੇ।
ਤੁਸੀਂ ਗਏ ਸੀਗੇ ਕਦੇ ਕਿਸੇ ਕੋਲ, MLA ਕੋਲ, ਵੀ ਮੇਰਾ ਹੱਲ ਕਰ ਦਿਓ?
ਸਕੂਲ 'ਚ ਗਏ ਸੀ ਪੁੱਤ, ਜਦ ਸਕੂਲ 'ਚ ਆਏ ਸੀਗੇ ਜਦੋਂ ਮੈਂ ਗਈ ਸੀ, ਫੇਰ ਤਾਂ ਗਈ ਨਹੀਂ ਹੈਗੀ। ਅੱਜ ਵੀ ਨਹੀਂ ਗਈ ਮੈਂ, ਅੱਜ ਵੀ ਜਿਵੇਂ ਉੱਥੇ ਆਏ ਸੀਗੇ, ਅੱਜ ਵੀ ਨਹੀਂ ਗਈ ਹੈਗੀ। ਅੱਜ ਮੈਂ ਗੁੱਸੇ ਦੀ ਮਾਰੀ ਨਹੀਂ ਗਈ, ਮੈਂ ਕਿਹਾ ਜਦੋਂ ਨਹੀਂ ਕਿਸੇ ਨੇ ਬਾਤ ਪੁੱਛੀ ਸੀ ਉੱਥੇ ਮੈਂ ਜਾ ਕੇ ਆਈ ਹਾਂ ਵੀ ਹੁਣ ਕਿਤੇ ਪੁੱਛ ਲੈਣਗੇ। ਹਾਂ ਪੁੱਤ, ਨਾਲ ਫਿਰਦਾ ਤੀ, ਮੂਹਰੇ ਫਿਰਦਾ ਤੀ ਗੈਰੀ ਜਿਹਦੇ ਪਾਸ ਹੋਇਆ ਉਦਣ ਇੱਥੇ ਬਹੁਤ ਉਹਨਾਂ ਨੇ ਡੀਜੇ ਲਾਏ ਨੇ, ਬਹੁਤ ਕੁਛ ਕੀਤਾ ਵੀ ਚਲੋ ਸਾਡੀ ਪਾਰਟੀ ਦੀ ਜਿੱਤ ਹੋ ਗਈ।
ਡੈਥ ਹੋਈ ਹੈ ਚਰਨ ਦੀ, ਉਹ ਭੋਗ ਤੇ ਵੀ ਨਹੀਂ ਆਇਆ ਕੋਈ?
ਫਿਰ ਕੋਈ ਨਹੀਂ ਆਇਆ। ਨਾ ਨਾ ਜੀ, ਕੋਈ ਨਹੀਂ ਆਇਆ ਪੁੱਤ।
ਕਿਸੇ ਨੇ ਕੋਈ 2 ਰੁਪਈਆਂ ਦੀ, 4 ਰੁਪਏ ਦੀ ਮਦਦ ਕੀਤੀ ਹੋਵੇ ਵੀ ਚਲੋ ਵੀ ਇਹ ਮਾਂ ਪਿਓ, ਕਿਉਂਕਿ ਬਾਪੂ ਪਹਿਲਾਂ ਹੀ ਕਹਿੰਦੇ ਵੀ ਮੰਜੇ ਤੇ ਪਿਆ ਹੋਇਆ, ਵੀ ਇਹਦੀ ਦਵਾਈ ਬੂਟੀ ਆ ਜਾਏਗੀ, 4 ਰੁਪਏ ਦੇ ਜਾਂਦੇ, ਕਿਸੇ ਨੇ ਕੋਈ ਐਵੇਂ ਦੀ ਵੀ ਮਦਦ?
ਜੇ ਕਰੀ ਹੁੰਦੀ ਮਦਦ ਫਿਰ ਅਸੀਂ ਕਾਹਨੂੰ ਰੋਂਦੇ? ਉਹ ਤਾਂ ਐਂ ਜਿਵੇਂ ਫਾਈਲ ਕਿਤੇ ਰੱਖ ਕੇ ਹੀ ਭੁੱਲ ਗਏ ਹੋਣਗੇ ਵੀ ਚੱਕੀ ਇਹ ਨਹੀਂ ਆਏ ਹੁਣ।
MLA ਸਾਹਿਬਾਨ ਕਹਿੰਦੇ ਸੀਗੇ ਕਿ ਅਸੀਂ ਦਵਾਵਾਂਗੇ ਕੁਛ ਇਹਦਾ।
ਹਾਂ, MLA ਨਾਲ ਗੱਲ ਹੋਈ ਤੇ MLA ਐਂ ਕਹਿੰਦਾ ਸੀਗਾ ਵੀ ਕੋਈ ਨਾ ਵੀ ਅਸੀਂ ਮਾਤਾ ਕਰਾਂਗੇ। ਰੋਟੀ ਚੱਕ ਕੇ ਖਾਣੀ ਹੁੰਦੀ ਕਦੇ ਮੇਰਾ ਸਹੁਰਾ ਇਹ ਰੋਟੀ ਫੜਾਉਂਦਾ ਚੱਕ ਕੇ, ਕਦੇ ਨਿਆਣੇ ਭੋਰਾ ਭੋਰਾ ਨੇ ਇਹ ਫੜਾਉਂਦੇ ਨੇ ਚੱਕ ਕੇ ਰੋਟੀ ਜਦੋਂ ਕੋਈ ਘਰੇ ਨਹੀਂ ਹੁੰਦਾ ਪੁੱਤ।
ਪੁੱਤ ਹੁੰਦਾ ਕਮਾਉਣ ਵਾਸਤੇ ਘਰ ਦੇ ਵਿੱਚ, ਜਦੋਂ ਪੋਤੀ ਨਾ ਰਵੇ ਸਿਰ ਦੇ ਉੱਤੇ ਤਾਂ ਸਾਰੀਆਂ ਆਸਾਂ ਰੀਝਾਂ ਟੁੱਟ ਜਾਂਦੀਆਂ ਨੇ।
ਉਹ ਚੱਲ ਉੱਥੇ ਹੀ ਗਿਰ ਗਿਆ, ਲੁੜਕ ਕੇ ਗਿਰ ਗਿਆ। ਜਦੀ ਚੱਕ ਕੇ ਮੁੰਡੇ ਕਿਸੇ ਨੇ ਐ ਨਹੀਂ ਵੀ ਚੱਕਿਆ, ਦੱਬਿਆ ਨਹੀਂ, ਘੁੱਟਿਆ ਨਹੀਂ, ਕੁਛ ਨਹੀਂ ਕੀਤਾ ਵੀ ਓਕਣੇ ਉਹਨੂੰ ਚੱਕ ਕੇ ਖੰਨੇ ਨੂੰ ਲੈ ਗਏ ਹਸਪਤਾਲ 'ਚ ਨੂੰ। ਹਸਪਤਾਲ 'ਚ ਤਾਂ ਪੁੱਤ ਲਿਜਾਣਾ ਵੀ ਨਹੀਂ ਪਿਆ ਹਜੇ, ਮਲੇਰਕੋਟਲਾ ਰੋਡ 'ਤੇ ਹੀ ਸੀਗਾ ਜਦੀ ਪੂਰਾ ਹੋ ਗਿਆ ਕਹਿੰਦੇ।
ਪੰਜਾਬ ਸਰਕਾਰ ਦੇ ਜਿੰਨੇ ਵਾਅਦੇ ਸਾਰੇ ਲਾਰੇ ਨਿਕਲੇ, ਕੋਈ ਪੂਰਾ ਨਹੀਂ ਹੋਇਆ। ਕਈ ਅਜਿਹੀਆਂ ਮਾਵਾਂ ਨੇ ਜੋ ਆਪਣੇ ਪੁੱਤਾਂ ਨੂੰ ਤਰਸ ਰਹੀਆਂ ਨੇ, ਕੋਈ ਮਦਦ ਨਹੀਂ ਹੋਈ ਹੁਣ ਤੱਕ। 1 ਸਾਲ ਹੋ ਗਿਆ ਇੱਕ ਮਾਂ ਦਾ ਪੁੱਤ ਇਸ ਦੁਨੀਆ ਤੋਂ ਗਿਆ ਹੋਇਆ, ਕਿਸੇ ਕਾਰਨ ਕਰਕੇ ਉਹਦੀ ਡੈਥ ਹੋ ਗਈ, ਲਾਈਟ ਦੇ ਨਾਲ ਉਹ ਲੱਗ ਗਿਆ ਸੀਗਾ, ਤਾਂ ਕਿਸੇ ਨੇ ਸਾਰ ਨਹੀਂ ਲਈ। ਮੈਂ ਤੁਹਾਡੇ ਨਾਲ ਇੱਕ ਸਾਂਝਾ ਕਰਾਂਗਾ ਕਿੱਸਾ ਕਿ ਜਿਸ ਪਿੰਡ ਦੇ ਵਿੱਚ ਬੈਠੇ ਹੋਏ ਆ, ਅੱਜ ਤੋਂ ਕੁਝ ਸਮਾਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਇੱਥੇ ਪਹੁੰਚਦੇ ਨੇ ਤਾਂ ਉਹ ਕਹਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਖੜੇ ਹੋਏ ਹਾਂ, ਕਿਸੇ ਨੂੰ ਵੀ ਕੋਈ ਦੁੱਖ ਦਰਦ ਨਹੀਂ ਹੋਣ ਦੇਵਾਂਗੇ। ਪਰ ਜਿਹੜੀਆਂ ਮਾਵਾਂ ਨੇ ਸਵਾਲ ਕਰਨੇ ਸੀਗੇ, ਪੁੱਛਣਾ ਸੀਗਾ ਕਿ ਸਾਨੂੰ ਦੱਸੋ ਅਸੀਂ ਜਿਹੜੇ ਰਾਹ ਦੇ ਵਿੱਚੋਂ ਲੰਘ ਰਹੇ ਹਾਂ, ਸਾਡਾ ਹੱਥ ਫੜਾਊਗਾ ਕੌਣ? ਪਰ ਇਹਨਾਂ ਨੂੰ ਇੱਥੋਂ ਚੱਕਿਆ, ਬੱਸ ਦੇ ਵਿੱਚ ਬਿਠਾਇਆ, ਖੰਨੇ ਲੈ ਗਏ, ਕੋਈ ਸਾਰ ਨਹੀਂ ਲਈ। ਤਾਂ ਇਹ ਮਾਂ ਏ ਆਪਣੇ ਪੁੱਤ ਦੀ ਤਸਵੀਰ ਲੈ ਕੇ ਹੱਥ ਦੇ ਵਿੱਚ ਇੱਥੇ ਬੈਠੇ ਹੋਏ ਨੇ। ਤਾਂ ਇਹ ਉਹਨਾਂ ਦੇ ਫਾਦਰ ਨੇ, ਇਹ ਵੀ ਬਿਲਕੁਲ ਬਿਮਾਰ ਜਿਹੜੇ ਨੇ, ਪਏ ਹੋਏ ਨੇ। ਇਹਨਾਂ ਦਾ ਐਕਸੀਡੈਂਟ ਹੋਇਆ, ਫਿਰ ਇਨਫੈਕਸ਼ਨ ਹੋ ਗਈ ਪੇਟ ਦੇ ਵਿੱਚ। ਕਿਸੇ ਨੇ ਹੁਣ ਤੱਕ ਸਾਰ ਨਹੀਂ ਲਈ। MLA Gurinder Singh Gary Baring, ਉਹਨਾਂ ਨੇ ਵੀ ਸਾਰ ਨਹੀਂ ਲਈ। ਉਹ ਆਉਂਦੇ ਸੀਗੇ, ਪੁੱਛ ਕੇ ਚਲੇ ਜਾਂਦੇ ਸੀਗੇ, ਬਸ ਇੰਨਾ ਕੁ ਹੋਇਆ। ਪਰ ਹੁਣ ਤੱਕ ਇਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ, ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਇੱਕ ਹੁੰਦਾ ਕਿ ਇਨਸਾਨੀਅਤ ਸਭ ਤੋਂ ਵੱਡੀ ਹੁੰਦੀ ਹੈ, ਪਰ ਇਨਸਾਨੀਅਤ ਨੂੰ ਪਰੇ ਕਰ ਦਿੱਤਾ। ਵੋਟਾਂ ਵੱਡੀਆਂ ਹੋ ਗਈਆਂ। ਹੁਣ ਫੇਰ ਆਏ, ਜਦੋਂ ਵੋਟਾਂ ਆ ਗਈਆਂ, ਕਹਿੰਦੇ ਵੋਟਾਂ ਮੰਗ ਲਾਂਗੇ ਵੀ ਐਮਪੀ ਜਿਹੜੇ ਸਾਡੇ ਖੜੇ ਹੋਏ ਇਹਨਾਂ ਨੂੰ ਵੋਟਾਂ ਪਾਇਓ, ਤੇ ਇਹਨਾਂ ਨੇ ਸਵਾਲ ਕਰਨੇ ਫਿਰ ਸ਼ੁਰੂ ਕੀਤੇ ਨੇ। ਪਰ ਅਸੀਂ ਗੱਲਬਾਤ ਕਰਾਂਗੇ। ਮਾਤਾ, ਕੀ ਗੱਲ ਹੋਈ ਸੀਗੀ ਤੁਹਾਡੇ ਪੁੱਤ ਨੂੰ, ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ?
ਇਹ ਪੁੱਤ ਕੰਮ ਤੇ ਗਿਆ ਸੀਗਾ ਦਿਹਾੜੀ, ਉਹ ਤਾਂ 2-3 ਮਹੀਨੇ ਹੋ ਗਏ ਤੇ ਘਰੇ ਬੈਠਾ ਸੀਗਾ। ਉਦਣ ਮੁੰਡੇ ਲੈ ਗਏ ਆੜੀ ਉਹਦੇ ਦਿਹਾੜੀ ਤੇ। ਜਦੋਂ ਦਿਹਾੜੀ ਗਿਆ, ਇਹ ਕਹਿੰਦਾ ਵੀ ਮੈਂ ਤਾਂ ਹਜੇ ਮੇਰੀ ਮੰਮੀ ਨਹੀਂ ਘਰੇ, ਵੀ ਮੈਂ ਤਾਂ ਰੋਟੀ ਵੀ ਨਹੀਂ ਹਜੇ ਬੰਨੀ ਹੈਗੀ। ਕਹਿੰਦਾ ਮੁੰਡਾ ਕਹਿੰਦਾ ਵੀ ਮੈਂ ਰੋਟੀ ਉੱਥੋਂ ਹੀ ਤੈਨੂੰ ਖਿਲਾ ਦੂੰਗਾ। ਤੇ ਚੱਲ ਚਲਿਆ ਗਿਆ ਘਰੋਂ ਉੱਠ ਕੇ ਮਗਰੋਂ, ਤੇ ਜਾਂਦੇ ਨੇ ਰੋਟੀ ਖਾ ਕੇ ਬਸ ਉੱਥੇ ਕੰਮ ਕਰਨ ਹਜੇ ਤਾਂ ਲੱਗਿਆ ਵੀ ਨਹੀਂ ਦਿੱਤਾ, ਅਸਲਾ ਤਾਂ ਪੁੱਤ ਚੱਕਿਆ ਵੀ ਨਹੀਂ ਸੀਗਾ। ਵੀ ਜਦ ਹੀ ਰੋਟੀ ਖਾ ਕੇ ਉੱਠਣ ਲੱਗਿਆ, ਗਾੜੀ ਜੀ ਭੰਨਣ ਲੱਗਿਆ ਤੇ ਐ ਉਹਦਾ ਤਾਰ ਨੂੰ ਹੱਥ ਲੱਗ ਗਿਆ। ਉਹ ਚੱਲ ਉੱਥੇ ਹੀ ਗਿਰ ਗਿਆ, ਲੁੜਕ ਕੇ ਗਿਰ ਗਿਆ। ਜਦੀ ਚੱਕ ਕੇ ਮੁੰਡੇ ਕਿਸੇ ਨੇ ਐ ਨਹੀਂ ਵੀ ਚੱਕਿਆ, ਦੱਬਿਆ ਨਹੀਂ, ਘੁੱਟਿਆ ਨਹੀਂ, ਕੁਛ ਨਹੀਂ ਕੀਤਾ, ਵੀ ਓਕਣੇ ਉਹਨੂੰ ਚੱਕ ਕੇ ਖੰਨੇ ਨੂੰ ਲੈ ਗਏ ਹਸਪਤਾਲ 'ਚ ਨੂੰ। ਹਸਪਤਾਲ 'ਚ ਤਾਂ ਪੁੱਤ ਲਿਜਾਣਾ ਵੀ ਨਹੀਂ ਪਿਆ ਹਜੇ, ਮਲੇਰਕੋਟਲਾ ਰੋਡ ਤੇ ਹੀ ਸੀਗਾ ਜਦੀ ਪੂਰਾ ਹੋ ਗਿਆ ਕਹਿੰਦੇ। ਬਸ ਬਾਅਦ 'ਚ ਸਾਨੂੰ ਕਿਸੇ ਨੇ ਨਹੀਂ ਪੁੱਛਿਆ। ਮੁੰਡੇ ਦੀ ਮਾਂ ਵੀ ਬਚਾ ਗਈ ਬੇਲਾ, ਆਪਣੇ ਮੁੰਡਿਆਂ ਨੂੰ ਬਚਾ ਗਈ। ਇਹਨਾਂ ਨੂੰ ਸਾਡੇ ਘਰਦਿਆਂ ਨੂੰ ਹੱਥ ਤੇ ਕਰ ਲਿਆ ਵੀ ਅਸੀਂ ਤਾਂ ਗਰੀਬ ਆਏ, ਅਸੀਂ ਆਏ ਆ ਜੀ, ਅਸੀਂ ਫਲਾਣਾ। ਸਾਨੂੰ ਕਿਸੇ ਨੇ ਨਹੀਂ ਪੁੱਛਿਆ ਹੈਗਾ ਹੁਣ ਤੱਕ।
ਅੱਛਾ, ਇਹਨਾਂ ਚੀਜ਼ਾਂ ਹੋ ਗਈਆਂ। ਇੱਕ ਹੁੰਦਾ ਕਿ ਜਦੋਂ ਪਿੰਡ ਦੇ ਵਿੱਚ ਅਜਿਹੀ ਚੀਜ਼ ਹੋ ਜਾਵੇ, ਸਰਪੰਚ, ਪੰਚ, MLA, ਸਰਕਾਰ ਦੇ ਨੁਮਾਇੰਦੇ ਜ਼ਰੂਰ ਆਉਂਦੇ ਆ ਕਿ ਹਾਲ ਚਾਲ ਪੁੱਛ ਲਈਏ ਮੁੰਡੇ, ਕਿਉਂਕਿ ਜਿਵੇਂ ਮੈਂ ਤੁਹਾਡੇ ਮੁੰਡੇ ਬਾਰੇ ਪੁੱਛਿਆ ਹੈ ਨਾ ਸਾਰਿਆਂ ਤੋਂ, ਜਿਵੇਂ ਤੁਹਾਡੇ ਤੋਂ ਪੁੱਛਿਆ ਕਿ ਆਮ ਆਦਮੀ ਪਾਰਟੀ ਲਈ ਬੜਾ ਪ੍ਰਚਾਰ ਕੀਤਾ ਇਹਨਾਂ ਨੇ ਕਿ ਵੀ ਅੱਗੇ ਹੋ ਹੋ ਕੇ ਚੱਲੇ ਸੀਗੇ, ਉਹਨਾਂ ਨੇ ਕਿਸੇ ਨੇ ਸਾਰ ਨਹੀਂ ਲਈ?
ਕੋਈ ਨਹੀਂ ਪੁੱਤ ਸਰਪੰਚ। ਨਹੀਂ ਪੁੱਤ ਸਾਡੇ ਨਾ ਨਾ, ਸਾਡੀ ਕਿਸੇ ਨੇ ਸਾਰ ਨਹੀਂ ਲਈ ਹੈਗੀ। ਬਸ ਸਰਪੰਚ ਤੀ ਮਤਲਬ ਉਹ ਆ ਗਿਆ, ਸਰਪੰਚ ਬਹਿ ਕੇ ਚਲਿਆ ਗਿਆ। ਬਾਕੀ ਪਿੰਡ ਦੇ ਹੋਰ ਵੀ ਆਏ ਨੇ, ਉਹ ਵੀ ਆ ਕੇ ਬਹਿ ਕੇ ਚਲੇ ਗਏ।
ਹੂੰ
ਜਦੀ ਪੁੱਤ ਕਹਿੰਦੇ ਨੇ ਵੀ ਜਿਵੇਂ ਹੁਣ ਪਹਿਲਾਂ ਗੈਰੀ ਆਇਆ ਤੀ ਸਕੂਲ 'ਚ, ਮੈਂ ਜਦ ਵੀ ਕਿਹਾ, ਉਹਨਾਂ ਨੇ ਜਦ ਵੀ ਕਿਹਾ ਤੁਸੀਂ ਫਾਈਲ ਭਰਾਈ ਹੈ ਜੀ, ਤੁਸੀਂ ਫਲਾਣਾ ਢਿਮਕਣਾ।
ਹੂੰ ਹੂੰ
ਮੈਂ ਕਿਹਾ ਵੀ ਸਾਰਾ ਕੁਛ ਪੁੱਤ ਸਾਡਾ ਕੀਤਾ ਹੋਇਆ, ਵੀ ਫਾਈਲ ਤਾਂ ਕੱਢਣੀ ਹੁਣ ਉੱਥੇ ਤੁਹਾਡੇ ਵੱਸ ਹੈ।
ਹੂੰ ਹੂੰ
ਕਹਿੰਦੇ ਕੋਈ ਗੱਲ ਨਹੀਂ ਵੀ ਤੁਹਾਡਾ ਹੱਲ ਬਣ ਜੂਗਾ। ਤੇ ਅੱਜ ਫਿਰ ਮੈਂ ਗਈ ਨਹੀਂ ਹੈਗੀ ਪੁੱਤ, ਮੈਨੂੰ ਮਨ ਦੇ ਵਿੱਚ ਐਂ ਰਿਹਾ ਵੀ ਮੈਨੂੰ ਕੀ ਫਾਇਦਾ ਜਾਣ ਦਾ ਜਾਂ ਪਹਿਲੇ ਨਹੀਂ ਕਿਸੇ ਨੇ ਸੁਣੀ।
ਹੂੰ।
ਅੱਜ ਨਹੀਂ ਮੈਂ ਗਈ ਹੈਗੀ ਪੁੱਤ।
ਅੱਛਾ, ਜਦੋਂ ਇੱਥੇ ਭਗਵੰਤ ਮਾਨ ਸਾਹਿਬ, ਅਰਵਿੰਦ ਕੇਜਰੀਵਾਲ ਸਾਹਿਬ, ਪੂਰਾ ਪ੍ਰਸ਼ਾਸਨ ਇੱਥੇ ਪਹੁੰਚਿਆ ਸੀਗਾ ਤੁਹਾਡੇ ਪਿੰਡ, ਫਿਰ ਤੁਹਾਨੂੰ ਇੱਥੋਂ ਖੰਨੇ ਕਿਉਂ ਲੈ ਗਏ?
ਨਹੀਂ, ਸਾਨੂੰ ਕਹਿੰਦੇ ਵੀ ਉੱਥੇ ਮਤਲਬ ਉੱਥੇ ਇਕੱਠ ਦਿਖਾਉਣਾ ਹੈ, ਇੱਥੋਂ ਬੱਸ ਭਰ ਕੇ ਲੈ ਗਏ।
ਹੂੰ
ਹੋਰ ਵੀ ਸੀਗੀਆਂ ਵਿੱਚ ਬਹੁਤ, ਫਿਰ ਮੈਨੂੰ ਵੀ ਕਹਿੰਦੇ ਵੀ ਤੂੰ ਵੀ ਨਾਲ ਹੀ ਚੱਲ।
ਹੂੰ
ਅਸੀਂ ਉੱਥੇ ਚਲੇ ਗਏ ਪੁੱਤ। ਇੱਥੇ ਜਿਹੜੀਆਂ ਮਾੜੀ ਮੋਟੀਆਂ ਘਰੇ ਸੀਗੀਆਂ ਬੀਬੀਆਂ, ਉਹਨਾਂ ਨੂੰ ਮਿਲ ਲਿਆ ਭਗਵੰਤ ਮਾਨ। ਅਸੀਂ ਕਿਹਾ ਵੀ ਗੱਲ, ਅਸੀਂ ਤਾਂ ਗੱਲ ਕਰਨੀ ਸੀਗੀ, ਸਾਡੀ ਕੋਈ ਗੱਲ ਨਹੀਂ ਕਰਾਈ ਹੈਗੀ, ਸਾਨੂੰ ਉੱਥੇ ਟਾਲ ਕੇ ਲੈ ਗਏ ਪੁੱਤ।
ਹੂੰ ਹੂੰ
ਬਾਕੀ ਹੁਣ ਇਹਨਾਂ ਦੀਆਂ ਖਬਰਾਂ ਕੀ ਕੀ ਘੜੀਆਂ ਹੋਣਗੀਆਂ ਗੱਲਾਂ ਵਿੱਚੋਂ ਵੀ ਅਗਲੇ ਨੇ ਕਾਹਤੇ ਪਰੇ ਕਰਤੇ, ਵੀ ਜਨਾਨੀਆਂ ਬੋਲਣਗੀਆਂ ਤਾਂ ਹੀ ਪਰੇ ਕਰਤਾ ਹੋਊਗਾ।
ਹੂੰ ਹੂੰ।
ਕੋਈ ਗੱਲ ਨਹੀਂ ਸਾਡੀ ਸੁਣੀ।
ਬਾਈ, ਤੁਸੀਂ ਕਿਉਂ ਅੱਖਾਂ ਭਰ ਰਹੇ ਹੋ? ਮਨ ਕਿਉਂ ਹੌਲਾ ਕਰੀ ਜਾ ਰਹੇ ਹੋ ਤੁਸੀਂ?
ਬਈ ਤੁਸੀਂ ਵੀ ਅੱਖਾਂ ਭਰਨ ਲੱਗ ਗਏ।
ਬਸ ਪੁੱਤ ਕੀ ਕਰੀਏ, ਕਿਹੜੇ ਤੜਫੀ ਜਾਂਦੇ।
ਰੋਵੋ ਨਾ, ਕੋਈ ਨਾ, ਐਡਾ ਸਰਕਾਰਾਂ ਨਹੀਂ ਕੰਮ ਆਉਂਦੀਆਂ, ਮਾਲਕ ਸਭ ਦੇਖਦਾ ਹੁੰਦਾ, ਰੋਵੋ ਨਾ ਤੁਸੀਂ।
ਪੁੱਤ ਉਹੀ ਸਹਾਰੇ ਹੁੰਦੇ ਨੇ, ਉਹੀ ਰੱਬ ਨੇ ਖੋਹ ਲਏ। ਕੌਣ ਪੁੱਛਦਾ? ਕੋਈ ਨਹੀਂ ਕਿਸੇ ਨੂੰ ਪੁੱਛਦਾ ਪੁੱਤ।
ਤੁਸੀਂ ਗਏ ਸੀਗੇ ਕਦੇ ਕਿਸੇ ਕੋਲ, MLA ਕੋਲ ਵੀ ਮੇਰਾ ਹੱਲ ਕਰ ਦਿਓ?
ਸਕੂਲ 'ਚ ਗਏ ਤੇ ਪੁੱਤ, ਜਦ ਸਕੂਲ 'ਚ ਆਏ ਸੀਗੇ ਜਦੋਂ ਮੈਂ ਗਈ ਤੀ, ਫੇਰ ਤਾਂ ਗਈ ਨਹੀਂ ਹੈਗੀ। ਅੱਜ ਵੀ ਨਹੀਂ ਗਈ ਮੈਂ, ਅੱਜ ਵੀ ਜੇ ਮੈਂ ਉੱਥੇ ਆਏ ਸੀਗੇ, ਅੱਜ ਵੀ ਨਹੀਂ ਗਈ ਹੈਗੀ।
ਹੂੰ
ਅੱਜ ਮੈਂ ਗੁੱਸੇ ਦੀ ਮਾਰੀ ਨਹੀਂ ਗਈ, ਮੈਂ ਕਿਹਾ ਜਦੋਂ ਨਹੀਂ ਕਿਸੇ ਨੇ ਬਾਤ ਪੁੱਛੀ ਸੀ ਉੱਥੇ ਮੈਂ ਜਾ ਕੇ ਆਈ ਹਾਂ ਵੀ ਹੁਣ ਕਿਤੇ ਪੁੱਛ ਲੈਣਗੇ।
ਹੂੰ
ਤੇ ਬਾਕੀ ਰਾਤ ਆਏ ਨੇ ਘਰੇ ਜਦੋਂ ਟਹਿਣੀ ਹੋਣੀ, ਮੈਂ ਜਦ ਵੀ ਮੇਰੀ ਸਲਾਹ ਹੋਈ ਤੀ ਵੀ ਮੈਨੂੰ ਜੇ ਮਿਲ ਜਾਂਦਾ ਮੈਂ ਕਹਿੰਦੀ ਵੀ ਤੁਸੀਂ ਸਾਡਾ ਨਹੀਂ ਕੋਈ ਹੱਲ ਕੀਤਾ, ਤੇ ਮੈਨੂੰ ਮਿਲਿਆ ਨਹੀਂ ਹੈਗਾ ਪੁੱਤ, ਮੈਂ ਬਾਹਰ ਨੂੰ ਗਈ ਸੀ।
ਹੂੰ ਹੂੰ
ਬਾਕੀ ਬਾਅਦ 'ਚ ਹੀ ਲੰਘ ਗਏ ਫਿਰ। ਅੱਜ ਮੈਂ ਉੱਥੇ ਗਈ ਨਹੀਂ ਹੈਗੀ ਸਕੂਲ 'ਚ, ਇੱਥੇ ਆਪਣੇ ਧਰਮਸ਼ਾਲਾ 'ਚ ਅੱਜ ਨਹੀਂ ਪੁੱਤ ਗਈ।
ਹੂੰ। ਬਿਲਕੁਲ, ਇਹ ਜੋ ਬਈ ਤੁਹਾਡਾ ਐਕਸੀਡੈਂਟ ਹੋਇਆ, ਇਹ ਚੀਜ਼ਾਂ ਇਹ ਵੀ ਪਿੰਡੇ ਤੇ ਹੰਢਾ ਲਈਆਂ ਸਾਰੀਆਂ, ਬੱਚੇ ਦਾ ਦਰਦ ਵੀ ਹੰਢਾ ਲਿਆ ਨਾ।
ਬਸ।
ਫਿਰ ਜਦੋਂ ਸਰਕਾਰਾਂ ਦੀ ਗੱਲ ਆਉਂਦੀ ਹੈ, ਤੁਸੀਂ ਤਾਂ ਆਪ ਵੋਟਾਂ ਭੱਜ ਭੱਜ ਪਾਈਆਂ, ਤੁਹਾਡੇ ਮੁੰਡੇ ਨੇ ਬੜਾ ਪ੍ਰਚਾਰ ਕੀਤਾ ਫਿਰ।
ਬਹੁਤ ਬਹੁਤ ਪੁੱਤ ਜ਼ਿਆਦੇ,
ਪਾਈਆਂ ਨੇ ਜੀ।
ਹੂੰ
ਬਹੁਤ ਜ਼ਿਆਦੇ ਫਿਰਦਾ ਰਿਹਾ ਮੇਰਾ ਮੁੰਡਾ ਤਾਂ।
ਸੁਣੀ ਜਾਂਦੇ ਆ।
ਹੂੰ।
ਮੁੰਡਾ ਤਾਂ ਮੇਰਾ ਬਹੁਤ ਫਿਰਦਾ ਰਿਹਾ।
ਅੱਛਾ, ਆਪ ਅੱਗੇ ਰਹਿੰਦੇ ਸੀਗੇ?
ਹਾਂ ਪੁੱਤ, ਨਾਲ ਫਿਰਦਾ ਤੀ, ਮੂਹਰੇ ਫਿਰਦਾ ਤੀ। ਗੈਰੀ ਜਿਹਦੇ ਚ ਪਾਸ ਹੋਇਆ ਉਦਣ ਇੱਥੇ ਬਹੁਤ ਇਹਨਾਂ ਨੇ ਡੀਜੇ ਲਾਏ ਨੇ, ਬਹੁਤ ਕੁਛ ਕੀਤਾ ਵੀ ਚਲੋ ਸਾਡੀ ਪਾਰਟੀ ਦੀ ਜਿੱਤ ਹੋ ਗਈ।
ਹੂੰ ਹੂੰ। ਅੱਜ ਜਿੱਦੇ ਡੈਥ ਹੋਈ ਹੈ ਚਰਨ ਦੀ, ਉਹਦੇ ਭੋਗ ਤੇ ਵੀ ਨਹੀਂ ਆਇਆ ਕੋਈ?
ਫਿਰ ਕੋਈ ਨਹੀਂ ਆਇਆ। ਨਾ ਨਾ ਜੀ, ਕੋਈ ਨਹੀਂ ਆਇਆ ਪੁੱਤ, ਕੋਈ ਨਹੀਂ ਆਇਆ ਭੋਗ ਤੇ, ਕੋਈ ਨਹੀਂ ਆਇਆ ਹੈਗਾ।
ਹੂੰ।
ਭੋਗ ਤੇ ਵੀ ਜਿਹੜੇ ਬਸ ਕੀ ਪਤਾ ਜਿਹੜਾ ਕੋਈ ਭੋਗ ਤੇ ਆਇਆ ਮਾੜਾ ਮੋਟਾ ਮੱਥਾ ਟੇਕ ਕੇ 10-20 ਰੁਪਈਏ ਮੁੜ ਗਿਆ।
ਕਿਉਂ ਅਜਿਹਾ ਕਿਉਂ? ਹੂੰ। ਕਿਸ ਹੂੰ
ਕਿਸੇ ਨੇ ਕੋਈ ਭਾਸ਼ਣ ਨਹੀਂ ਦਿੱਤਾ ਨਾ, ਬਿਲਕੁਲ ਨਹੀਂ ਦਿੱਤਾ। ਸਾਰੇ ਪਿੰਡ 'ਚ ਜਿਹੜਾ ਕੋਈ ਵੀ ਕਹਿ ਦੇਵੇ ਵੀ ਹਾਂ ਭਾਸ਼ਣ ਦਿੱਤਾ, ਕਿਸੇ ਨੇ ਕੋਈ ਭਾਸ਼ਣ ਨਹੀਂ ਦਿੱਤਾ ਪੁੱਤ।
ਹੂੰ। ਕਿਸੇ ਨੇ ਕੋਈ 2 ਰੁਪਈਆਂ ਦੀ, 4 ਰੁਪਏ ਦੀ ਮਦਦ ਕੀਤੀ ਹੋਵੇ ਵੀ ਚਲੋ ਵੀ ਇਹ ਮਾਂ ਪਿਓ, ਕਿਉਂਕਿ ਬਾਪੂ ਪਹਿਲਾਂ ਹੀ ਕਹਿੰਦੇ ਵੀ ਮੰਜੇ ਤੇ ਪਿਆ ਹੋਇਆ, ਵੀ ਇਹਦੀ ਦਵਾਈ ਬੂਟੀ ਆ ਜਾਏਗੀ, 4 ਰੁਪਏ ਦੇ ਜਾਂਦੇ, ਕਿਸੇ ਨੇ ਕੋਈ ਐਵੇਂ ਦੀ ਵੀ ਮਦਦ ਨਹੀਂ?
ਨਾ ਨਾ, ਕੁਛ ਨਹੀਂ ਦਿੱਤਾ। ਹਾਂ, ਉਹੀ ਤਾਂ ਗੱਲ ਆ। ਨਾ ਪੁੱਤ, ਜੇ ਕਰੀ ਹੁੰਦੀ ਮਦਦ ਫਿਰ ਅਸੀਂ ਕਾਹਨੂੰ ਰੋਂਦੇ?
ਹੂੰ
ਅਸੀਂ ਕਾਹਨੂੰ ਰੋਂਦੇ ਪੁੱਤ? ਫਿਰ ਸਾਨੂੰ ਅਸੀਂ ਕਾਹਨੂੰ ਬਦਨਾਮ ਕਰੀਏ ਕਿਸੇ ਨੂੰ ਵੀ ਹਾਂ ਸਾਨੂੰ ਹੰਦਾ ਲਾਇਆ ਕਿ ਨਹੀਂ?
ਹੂੰ
ਜੇ ਸਾਨੂੰ ਦਿੰਦੇ ਫਿਰ ਅਸੀਂ ਕਹਿੰਦੇ ਵੀ ਹਾਂ ਭਾਈ ਸਾਨੂੰ ਫਲਾਣੇ ਨੇ ਹੰਦਾ ਲਾਇਆ, ਸਾਨੂੰ ਫਲਾਣੇ ਨੇ ਹੰਦਾ ਲਾਇਆ, ਕਹਿੰਦੇ ਹੀ ਅਸੀਂ।
ਹੂੰ ਹੂੰ
ਫਿਰ ਤਾਂ ਬੰਦਾ ਕਹਿੰਦਾ ਹੀ ਆ। ਹੁਣ ਅਸੀਂ ਉਹੀ ਝੂਠਾ ਕਹੀ ਜਾਈਏ ਹਾਂ ਸਾਨੂੰ ਦੇ ਤੇ ਦੇ ਤੇ, ਫਿਰ ਸਾਡੀ ਵੀ ਗਲਤ ਗੱਲ ਆ। ਅਸੀਂ ਝੂਠਾ ਕਾਹਤੇ ਕਹੀਏ?
ਹੂੰ।
ਜਿਹੜੇ ਇਹ ਇਹਨਾਂ ਨੇ ਫਾਈਲ ਫੂਲ ਭਰਾਈ ਸੀ, ਉਹ ਵੀ ਨਹੀਂ ਕੁਛ ਦਿੱਤਾ।
ਅੱਛਾ, ਕਿੰਨਾ ਟਾਈਮ ਹੋ ਗਿਆ ਫਾਈਲ ਭਰੀ ਨੂੰ? ਇਹ ਸਮਾਂ ਬੀਤ ਗਿਆ ਇੱਕ ਸਾਲ ਵਾਂਗੂ?
ਇਹ ਪੁੱਤ ਹਾਂ, ਇੱਕ ਸਾਲ ਬੀਤ ਗਿਆ ਤਾਂ 10 ਕੁ ਦਿਨ ਬਾਅਦ ਹੀ ਭਰਾ ਲਈ ਤੇ ਉਹਨਾਂ ਨੇ।
ਅੱਛਾ।
ਹਾਂ, ਜੱਦੀ ਭਰਾਈ ਆ ਪੁੱਤ, ਕਿਸੇ ਨੇ ਕੋਈ ਨਹੀਂ। ਉਹ ਤਾਂ ਐ ਜਿਵੇਂ ਫਾਈਲ ਕਿਤੇ ਰੱਖ ਕੇ ਹੀ ਭੁੱਲ ਗਏ ਹੋਣਗੇ ਵੀ ਚੱਕੀ ਇਹ ਨਹੀਂ ਨਹੀਂ ਆਏ ਹੁਣ।
MLA ਸਾਹਿਬਾਨ ਕਹਿੰਦੇ ਸੀਗੇ ਕਿ ਅਸੀਂ ਦਵਾਵਾਂਗੇ ਕੁਛ ਇਹਦਾ?
ਹਾਂ, MLA ਨਾਲ ਗੱਲ ਹੋਈ ਤੇ MLA ਐਂ ਕਹਿੰਦਾ ਸੀਗਾ ਵੀ ਕੋਈ ਨਾ ਵੀ ਅਸੀਂ ਮਤਾ ਕਰਾਂਗੇ,
ਨਾ ਜੀ, ਬੱਲੇ ਨਾਲ ਗੱਲ ਨਹੀਂ ਹੋਈ।
ਹੂੰ
ਵੀ ਤੁਸੀਂ ਆਹ ਪ੍ਰੂਫ ਉੱਥੇ ਉਹ ਕਰਾ ਦਿਓ।
ਹੂੰ
ਉਹ ਵੀ ਉਹ ਤਾਂ ਮੈਂ ਕਿਹਾ ਵੀ ਉਹ ਤਾਂ ਸਾਡੇ ਪੁੱਤ ਕਰਾਏ ਹੋਏ ਨੇ।
ਹੂੰ
ਜਦੋਂ ਹੁਣ ਉਹ ਕਚਹਿਰੀਆਂ ਦੇ ਮੂਹਰੇ ਜਿਹੜੇ ਬੈਠੇ ਹੁੰਦੇ ਨੇ ਮੁੰਡੇ, ਦੁਕਾਨਾਂ ਖੋਲੀਆਂ ਨੇ, ਉਹੀ ਕਰਦੇ ਨੇ।
ਹੂੰ
ਉਹਨਾਂ ਦੇ ਉੱਥੇ ਜਿਵੇਂ ਸਾਰਾ ਕੁਝ ਮੁੰਡੇ ਨੇ ਬੜੇ ਨੇ ਕਰਾਤਾ ਸੀ ਪੁੱਤ।
ਹੂੰ।
ਹੁਣ ਤੱਕ ਕੋਈ ਹਜੇ ਹੱਲ ਨਹੀਂ ਬਣਿਆ ਸਾਡਾ।
ਫਿਰ ਹੁਣ ਵੋਟਾਂ ਫਿਰ ਮੰਗਣ ਆ ਰਹੇ ਨੇ ਫਿਰ?
ਹੁਣ ਵੋਟਾਂ ਮੰਗਣ ਆ ਰਹੇ ਨੇ, ਫਿਰ ਦੇਖਦੇ ਆ ਕੀ ਬਣਦਾ ਹੁਣ ਬਾਕੀ।
ਹੂੰ।
ਜਦੋਂ ਵੋਟਾਂ ਮੰਗਣ ਹੁਣ ਆਉਣਗੇ, ਫਿਰ ਕੋਈ ਅਸੀਂ ਵੀ ਤਾਂ ਕਹਾਂਗੇ ਹੀ ਵੀ ਭਾਈ।
ਦਿਖਾਓਗੇ ਆਪਣੇ ਪੁੱਤ ਦੀ ਫੋਟੋ ਕਿ ਆਹ ਮੇਰਾ ਚਰਨ ਹੈ, ਵੀ ਇਹਦੇ ਬੰਨੀ ਵੀ ਦੇਖੋ ਜਿਹੜੇ ਤੁਹਾਡੇ ਲਈ ਪ੍ਰਚਾਰ ਕਰਦਾ ਰਿਹਾ, ਅੱਜ ਤੁਸੀਂ ਕਿਹੜੇ ਮੂੰਹ ਨਾਲ ਆ ਰਹੇ ਹੋ ਸਾਡੇ ਘਰ?
ਪਿੰਡ ਦੇ ਨਹੀਂ ਆਉਣਾ ਜੀ, ਹੋਰ ਤਾਂ ਬਾਹਰਲੇ ਬੰਦੇ ਨਹੀਂ ਆਉਣਾ ਵੋਟ ਮੰਗਣਾ ਨਾ ਜੀ।
ਪਿੰਡ ਦੇ ਹੀ ਆਉਣਗੇ, ਜਿਵੇਂ ਆ ਹੁਣ ਫਿਰਦਾ ਤੀ ਚਮਚਾ ਸੰਗਾਰਾ ਆਊਗਾ ਪਾਖਰ ਦਾ, ਤਾਂ ਬਸ ਟੈਣੀ ਆਊਗਾ, ਇਹੀ ਆਉਣਗੇ। ਝਾੜੂ ਵਾਲੇ ਤਾਂ ਇਹੀ ਆਉਣਗੇ, ਬਾਕੀ ਹੋਰ ਤਾਂ ਦੂਜੀਆਂ ਪਾਰਟੀਆਂ ਨੇ ਤਾਂ ਚਲੋ ਉਹਨਾਂ ਦਾ ਤਾਂ ਆਪਣਾ ਕੋਈ ਰੋਸਾ ਨਹੀਂ, ਜਿਹੜੇ ਬਣੇ ਹੋਏ ਨੇ ਪੁੱਤ, ਜਦੋਂ ਉਹ ਨਹੀਂ ਕੁਛ ਕਰ ਸਕਦੇ, ਹੋਰ ਤੇ ਆਪਣਾ ਕੀ ਰੋਸਾ।
ਬਿਲਕੁਲ। ਤੁਸੀਂ ਕੋਈ ਸਰਕਾਰ ਨੂੰ ਜਾਂ ਕਿਸੇ ਹੋਰ NGO ਨੂੰ ਕੋਈ ਗੁਹਾਰ ਲਗਾਉਣਾ ਚਾਹੋਗੇ ਜੋ ਤੁਹਾਡੇ ਨਾਲ ਹੋਇਆ, ਵੀ ਤੁਹਾਡੀ ਮਦਦ ਹੋ ਜਾਏ ਕਿਸੇ ਹਿਸਾਬ ਨਾਲ?
ਹਾਂ ਪੁੱਤ, ਇਹ ਤੁਸੀਂ ਅਸੀਂ ਤਾਂ ਹੁਣ ਚਾਹੁੰਦੇ ਆ ਵੀ ਜੇ ਹੁਣ ਸਾਡੀ ਕੋਈ ਮਦਦ ਕਰ ਦੇਵੇ ਗਰੀਬਾਂ ਦੀ। ਚੱਲ ਹੁਣ ਮੈਂ ਜਿਵੇਂ ਦਿਹਾੜੀ ਫਿਰਦੀ ਆ ਧੱਕੇ ਖਾਂਦੀ, ਦਿਹਾੜੀ ਵੀ ਅਗਲਾ ਬਰਾਬਰ ਕੰਮ ਭਾਲਦਾ, ਕੰਮ ਨਹੀਂ ਹੁੰਦਾ ਪੁੱਤ, ਜਿਨ੍ਹਾਂ ਦੇ ਮੂਹਰੋਂ ਪੁੱਤ ਚਲੇ ਜਾਂਦੇ ਨੇ।
ਬਿਲਕੁਲ। ਤੁਸੀਂ ਨਾ ਮਨ ਹੌਲਾ ਨਾ ਕਰੋ।
ਅਗਲਾ ਕਿਹੜਾ ਬੈਠਣ ਦਿੰਦਾ, ਅਗਲਾ ਤਾਂ ਕਹਿੰਦਾ ਜਦ ਤੈਨੂੰ ਪੈਸੇ ਦੇਣੇ ਨੇ ਬਰਾਬਰ ਕੰਮ ਕਰ, ਕਿ ਨਹੀਂ? ਹੁਣ ਉਹੀ 200-300 ਰੁਪਈਏ ਪਿੱਛੇ ਮੈਂ ਸਾਰੀ ਦਿਹਾੜੀ ਉੱਥੇ ਮਰ ਕੇ ਆਉਂਦੀ ਆ, ਇਹਨਾਂ ਦੇ ਨਾਲ ਹੀ ਜਾਂਦੀ ਆ ਵਿਚਾਰੀਆਂ ਦੇ, ਮਾੜਾ ਮੋਟਾ ਹੰਦਾ ਲਾ ਆਉਂਦੀਆਂ ਨੇ।
ਅੱਛਾ, ਉਹੀ 200-300 ਰੁਪਏ ਜਿਹੜਾ ਕਮਾਉਂਦੇ ਫਿਰ ਦਵਾਈ ਤੇ ਲੱਗ ਜਾਂਦਾ।
ਹਾਂ, ਉਹੀ ਤਾਂ ਹੀ ਤਾਂ ਰੋਂਦੇ ਆ ਹੁਣ, ਰੋਈਂਦੇ ਕਾਹਨੂੰ ਆ? ਜੇ ਕੋਲੇ ਹੁਣ ਧੱਕੇ ਕਾਹਨੂੰ ਖਾਂਦੀ ਫਿਰਾਂ, ਇਹਨੂੰ ਸਾਂਭ ਲਵਾਂ ਘਰੇ ਬਹਿ ਕੇ। ਰੋਟੀ ਚੱਕ ਕੇ ਖਾਣੀ ਹੁੰਦੀ, ਕਦੇ ਮੇਰਾ ਸਹੁਰਾ ਇਹ ਰੋਟੀ ਫੜਾਉਂਦਾ ਚੱਕ ਕੇ, ਕਦੇ ਨਿਆਣੇ ਭੋਰਾ ਭੋਰਾ ਨੇ ਇਹ ਫੜਾਉਂਦੇ ਨੇ ਚੱਕ ਕੇ ਰੋਟੀ, ਜਦੋਂ ਕੋਈ ਘਰੇ ਨਹੀਂ ਹੁੰਦਾ ਪੁੱਤ।
ਬਿਲਕੁਲ, ਇਹ ਪਰਿਵਾਰ ਦਾ ਦਰਦ ਹੈ, ਕਿਉਂਕਿ ਪੁੱਤ ਹੁੰਦਾ ਕਮਾਉਣ ਵਾਸਤੇ ਘਰ ਦੇ ਵਿੱਚ, ਜਦੋਂ ਪੋਤੀ ਨਾ ਰਵੇ ਸਿਰ ਦੇ ਉੱਤੇ ਤਾਂ ਸਾਰੀਆਂ ਆਸਾਂ ਰੀਝਾਂ ਟੁੱਟ ਜਾਂਦੀਆਂ ਨੇ। ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਉਹ ਦਾਅਵੇ ਕਰਦੇ ਨੇ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, MLA ਕਹਿੰਦੇ ਨੇ, ਸਰਪੰਚ ਕਹਿੰਦੇ ਨੇ, ਪੰਚ ਕਹਿੰਦੇ ਨੇ, ਪਰ ਜਦੋਂ ਮੁਸੀਬਤ ਪਿੰਡੇ ਤੇ ਪੈ ਜਾਵੇ ਉਦੋਂ ਤਾਂ ਸਾਰੇ ਪਾਸੇ ਵੱਟ ਲੈਂਦੇ ਨੇ। ਅਜਿਹੀ ਇਹਨਾਂ ਨਾਲ ਹੋਇਆ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਦੇਖਦੇ ਹਾਂ ਕਿ ਜਿਵੇਂ Gurinder Singh Gary Baring ਹੋਰੀ ਇੱਥੇ ਆਉਂਦੇ ਰਹੇ, ਪ੍ਰਚਾਰ ਕਰਦੇ ਰਹੇ, ਕਿ ਇਹਨਾਂ ਦੇ ਨਾਲ ਖੜ੍ਹਦੇ ਨੇ, ਕਿਉਂਕਿ ਸਮਾਂ ਬੀਤ ਚੁੱਕਿਆ, 1 ਸਾਲ ਹੋ ਗਿਆ। MLA ਚਾਹਵੇ ਤਾਂ ਕੁਛ ਵੀ ਕਰ ਸਕਦਾ, ਇੱਕ ਫੋਨ ਦੇ ਉੱਤੇ 2900 ਕੰਮ ਹੋ ਸਕਦੇ ਨੇ, ਪਰ ਇਹਨਾਂ ਦਾ ਕੰਮ ਹਜੇ ਤੱਕ ਕਿਉਂ ਨਹੀਂ ਹੋਇਆ? ਕਿੱਥੇ ਫਾਈਲਾਂ ਰੁਕੀਆਂ ਹੋਈਆਂ ਨੇ? ਕਿਉਂ ਨਹੀਂ ਪਰਿਵਾਰ ਦੀ ਮਦਦ ਹੋਈ? ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਜੇ ਅਗਰ ਕੋਈ ਦਾਨ ਪੁੰਨ ਕਰਨਾ ਚਾਹੁੰਦਾ, ਮੈਂ ਇਹਨਾਂ ਦੇ ਪਰਿਵਾਰ ਦਾ ਨੀਚੇ ਨੰਬਰ ਦੇਵਾਂਗਾ ਤੇ ਇਹਨਾਂ ਦੇ ਨਾਲ ਜ਼ਰੂਰ ਸੰਪਰਕ ਕਰਿਓ।